ਭ੍ਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਲਾਲਚ ਬਿਖ ਕਾਮ ਲੁਬਧ ਰਾਤਾ, ਮਨ ਬਿਸਰੇ ਪ੍ਰਭ ਹੀਰੇ। ਰਹਾਉ। ਗੁਰੂ ਪਿਆਰਿਓ, ਇਹ ਰਹਾਉ ਵਾਲਾ ਬੰਦ ਹੈ। Bhagat Dhanna ji ਕਹਿੰਦੇ ਭ੍ਰਮਤ ਫਿਰਤ, ਭ੍ਰਮਤ ਦਾ ਮਤਲਬ ਹੁੰਦਾ ਭਟਕਣਾ ਵਿੱਚ ਫਿਰਦਿਆਂ ਹੋਇਆਂ। ਬਹੁ ਜਨਮ ਬਿਲਾਨੇ, ਬਹੁ ਮਤਲਬ ਬਹੁਤ ਸਾਰੇ ਜਨਮ, ਬਿਲਾਨੇ ਦਾ ਮਤਲਬ ਗੁਜ਼ਾਰ ਦਿੱਤੇ। ਇਸ ਸੰਸਾਰ ਦੇ ਵਿੱਚ ਹੇ ਮਨੁੱਖ, ਤੂੰ ਮਾਇਆ ਦੇ ਮੋਹ ਵਿੱਚ ਭਟਕਦਿਆਂ ਹੋਇਆਂ ਕਈ ਜਨਮ ਗੁਜ਼ਾਰ ਦਿੱਤੇ। ਆ ਜਿਹੜਾ ਇੱਕ ਸਰੀਰ ਮਿਲਿਆ ਨਾ ਸਾਨੂੰ, ਜਦੋਂ ਤੋਂ ਅਸੀਂ ਜਨਮ ਲਿਆ, ਅੰਦਾਜ਼ਾ ਲਾ ਕੇ ਵੇਖੋ ਕਿ ਜਨਮ ਤੋਂ ਲੈ ਕੇ ਹੁਣ ਤੱਕ ਸਾਡੀ ਕਿੰਨੀ ਉਮਰ ਬਣਦੀ ਹੈ। ਤੇ ਅਸੀਂ ਇਹੀ ਸਮਝਦੇ ਹਾਂ ਕਿ ਸਾਡਾ ਇਹ ਇੱਕੋ ਹੀ ਜਨਮ ਹੈ। ਨਹੀਂ ਭਾਈ, ਅਸੀਂ ਰੋਜ਼ ਜਨਮਦੇ ਹਾਂ ਤੇ ਮਰਦੇ ਹਾਂ। ਜਿਹੋ ਜਿਹੇ ਸਾਡੇ ਵਿਚਾਰ ਹੋਣਗੇ, ਉਹੇ ਜਿਹੀ ਅਸੀਂ ਜੂਨ ਵਿੱਚ ਪੈ ਜਾਂਦੇ ਹਾਂ। ਬੰਦਾ ਮਰਨ ਤੋਂ ਬਾਅਦ ਅਸੀਂ ਕਹਿੰਦੇ ਹਾਂ ਜੂਨਾਂ ਵਿੱਚ ਪੈਂਦਾ, ਕੁੱਤਾ ਬਣ ਗਿਆ, ਗਾਂ ਬਣ ਗਿਆ, ਗਧਾ ਬਣ ਗਿਆ, ਖੋਤਾ ਬਣ ਗਿਆ, ਭੇਡ ਬਣ ਗਿਆ, ਕੁਛ ਬਣ ਗਿਆ, ਹੈ ਨਾ। ਚੁਰਾਸੀ ਦੇ ਗੇੜ ਵਿੱਚ ਮਰਨ ਤੋਂ ਬਾਅਦ ਪੈਂਦਾ। ਨਹੀਂ, ਸਤਿਗੁਰ ਕਹਿੰਦੇ ਤਾਂ ਜਿਉਂਦੇ ਜੀ ਵੀ ਪੈ ਜਾਂਦਾ ਭਾਈ। ਜਿਹੋ ਜਿਹੀ ਇਹਦੀ ਬਿਰਤੀ ਹੋਵੇ, ਜਿਹੋ ਜਿਹੀ ਇਹਦੀ ਸੋਚ ਹੋਵੇ, ਅੰਦਰੋਂ ਇਹਦਾ ਢਾਂਚਾ ਉਹੋ ਜਿਹਾ ਬਣ ਜਾਂਦਾ ਹੈ। ਆਖੋ ਸਤਨਾਮ। ਸਰੀਰ ਭਾਵੇਂ ਮਨੁੱਖਾਂ ਵਾਲਾ ਹੋਵੇ ਇਹਦੇ ਕੋਲ, ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਨੇ। ਕਰਤੂਤ ਪਸ਼ੂ ਕੀ, ਕਰਤੂਤਾਂ ਜੇ ਪਸ਼ੂਆਂ ਵਾਲੀਆਂ ਨੇ ਨਾ, ਜਾਨਵਰਾਂ ਵਾਲੀਆਂ ਨੇ। ਮਾਨਸ ਜਾਤ, ਤੇ ਸਰੀਰ ਭਾਵੇਂ ਮਾਨਸ ਵਾਲਾ ਸਾਡੇ ਕੋਲ। ਲੋਕ ਪਚਾਰਾ ਕਰੈ ਦਿਨ ਰਾਤ, ਅਸੀਂ ਲੋਕਾਂ ਨੂੰ ਪਚਾਉਣ ਦੇ ਲਈ, ਲੋਕਾਂ ਨੂੰ ਖੁਸ਼ ਕਰਨ ਦੇ ਲਈ ਬਾਹਰੋਂ ਧਰਮੀ ਬਣਦੇ ਹਾਂ ਤੇ ਅੰਦਰੋਂ ਅਸੀਂ ਪਖੰਡੀ ਹਾਂ। ਬਾਹਰੋਂ ਇੰਝ ਲੱਗਦਾ ਵੀ ਅਸੀਂ ਮਨੁੱਖ ਹਾਂ, ਪਰ ਅੰਦਰ ਜਿਹੋ ਜਿਹੀ ਸਾਡੀ ਸੋਚ ਹੈ, ਜਿਹੋ ਜਿਹੀ ਸਾਡੀ ਬਿਰਤੀ ਹੈ, ਸਤਿਗੁਰ ਕਹਿੰਦੇ ਉਹੋ ਜਿਹੀ ਜੂਨ ਵਿੱਚ ਪਿਆ ਹੋਇਆ। ਆਖੋ ਸਤਨਾਮ। ਜੇ ਅਸੀਂ ਲੋਭੀ ਹੈ, ਲੋਭੀ ਕੁੱਤੇ ਨੂੰ ਮੰਨਿਆ ਗਿਆ ਹੈ ਇੱਥੇ, ਕੁੱਤਾ ਬਹੁਤ ਲੋਭ ਕਰਦਾ। ਲੋਭੀ ਬਾਂਦਰ ਨੂੰ ਆਖਿਆ ਗਿਆ ਹੈ, ਮਰਕਟ ਮੁਸ਼ਟੀ ਨਾਜ ਕੀ ਮਨ ਬੌਰਾ ਰੇ। ਪੜ੍ਹਦੇ ਆ ਨਾ ਬਾਬਾ ਕਬੀਰ ਸਾਹਿਬ ਜੀ ਦੀ ਬਾਣੀ, ਇਹ ਲੋਭੀ ਹੈ ਮਨ। ਲਬ ਕੁੱਤਾ, ਲੋਭੀ ਨੂੰ ਕੁੱਤਾ ਆਖਿਆ ਗਿਆ। ਜੇ ਲੋਭੀ ਸੁਭਾਅ ਹੈ ਸਾਡਾ, ਸਮਝ ਲਓ ਕੁੱਤੇ ਆ। ਇਸੇ ਕਰਕੇ ਕਾਲਬੂਤ ਕੀ ਹਸਤਨੀ ਮਨ ਬੌਰਾ ਰੇ। ਤੇ ਗੁਰੂ ਪਿਆਰਿਓ, ਜੇ ਹਾਥੀ ਆ ਤਾਂ ਇਹਦਾ ਮਤਲਬ ਸਾਡੇ ਅੰਦਰ ਕਾਮ ਵਧਿਆ ਹੋਇਆ, ਫਿਰ ਅਸੀਂ ਹਾਥੀ ਵਾਲੀ ਜੂਨ ਵਿੱਚ ਪਏ ਹੋਏ ਹਾਂ। ਬਾਹਰੋਂ ਸਰੀਰ ਭਾਵੇਂ ਅਸੀਂ ਮਨੁੱਖਾਂ ਵਾਲਾ, ਜਿਹੋ ਜਿਹੇ ਅੰਦਰ ਵਿਚਾਰ ਚੱਲਦੇ ਨੇ, ਅਸੀਂ ਅੰਦਰੋਂ ਇਹੋ ਜਿਹੀ ਜੂਨ ਵਿੱਚ ਪਏ ਹੋਏ ਹਾਂ। ਇਸ ਕਰਕੇ ਅਸੀਂ ਰੋਜ਼ ਜਨਮਦੇ ਹਾਂ ਤੇ ਮਰਦੇ ਹਾਂ।
ਇੱਕ ਖਿਨ ਪਲ ਤੂੰ ਵਿਸਰੈ ਸੁਆਮੀ ਜਾਨੋ ਬਰਸ ਪਚਾਸਾ। ਜੇ ਇੱਕ ਰਤਾ ਭਰ ਸਾਨੂੰ ਰੱਬ ਵਿਸਰ ਜਾਵੇ ਨਾ, ਪਲ ਭਰ ਵੀ ਰੱਬ ਵਿਸਰ ਜਾਵੇ, ਤਾਂ ਗੁਰੂ ਪਿਆਰਿਓ ਸਤਿਗੁਰ ਕਹਿੰਦੇ ਪੰਜਾਹ ਸਾਲ ਬੀਤ ਜਾਣ ਦੇ ਬਰਾਬਰ ਹੈ। ਤੇ ਅਸੀਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਵੇਖੋ ਕਿੰਨਾ ਰੱਬ ਨੂੰ ਵਿਸਾਰ ਕੇ ਰੱਖਿਆ। ਹੁਣ ਜੇ ਪਲਾਂ ਪਲਾਂ ਦਾ ਜੋੜ ਕਰਨ ਲੱਗ ਗਏ ਤਾਂ ਅਰਬਾਂ ਖਰਬਾਂ ਵੀ ਸਾਡੇ ਜਨਮ ਟੱਪ ਜਾਣਗੇ, ਭਾਵ ਸਾਲ ਟੱਪ ਜਾਣਗੇ। ਇੱਕ ਖਿਨ ਪਲ ਤੂੰ ਵਿਸਰੈ ਸੁਆਮੀ ਜਾਨੋ ਬਰਸ ਪਚਾਸਾ। ਜੇ ਹੇ ਰੱਬ ਜੀ ਇੱਕ ਪਲ ਵੀ ਤੁਸੀਂ ਸਾਨੂੰ ਵਿਸਰ ਜਾਂਦੇ ਹੋ ਤਾਂ ਉਹ ਪੰਜਾਹ ਸਾਲ ਦੇ ਬਰਾਬਰ ਹੈ। ਅਸੀਂ ਤਾਂ ਤੁਹਾਨੂੰ ਪਤਾ ਨਹੀਂ ਕਿੰਨੇ ਪਲਾਂ ਭੁੱਲ ਕੇ ਹੀ ਬੈਠੇ ਹਾਂ, ਪਤਾ ਨਹੀਂ ਸਾਡੇ ਕਿੰਨੇ ਸਾਲ, ਇਹ ਤਾਂ ਯੋਜਨਾ ਯੁੱਗਾਂ ਤੋਂ ਵੀ ਟੱਪ ਜਾਣਗੇ। ਆਖੋ ਸਤਨਾਮ। ਇੰਨਾ ਅਸੀਂ ਜਨਮ ਬਰਬਾਦ ਕਰਕੇ ਬੈਠੇ ਹਾਂ, ਸਮਾਂ ਬਰਬਾਦ ਕਰਕੇ ਬੈਠੇ ਹਾਂ, ਜੀਵਨ ਦੇ ਸਾਲ ਬਰਬਾਦ ਕਰਕੇ ਬੈਠੇ ਹਾਂ। ਇਸ ਕਰਕੇ ਭਾਈ ਇਹ ਇੱਕ ਜਨਮ ਦੇ ਵਿੱਚ ਵੀ ਅਸੀਂ ਬਹੁਤ ਵਾਰ ਜਨਮਦੇ ਹਾਂ ਤੇ ਮਰਦੇ ਹਾਂ। ਬਾਬਾ ਧੰਨਾ ਸਾਹਿਬ ਇਹ ਗੱਲ ਕਹਿ ਰਹੇ ਨੇ, ਭ੍ਰਮਤ ਫਿਰਤ ਬਹੁ ਜਨਮ ਬਿਲਾਨੇ। ਮਾਇਆ ਦੇ ਮੋਹ ਵਿੱਚ ਭਟਕਦਿਆਂ ਕਈ ਜਨਮ ਗੁਜ਼ਰ ਜਾਂਦੇ ਨੇ ਤੇ ਗੁਜ਼ਰ ਵੀ ਰਹੇ ਨੇ। ਹੁੰਦਾ ਕੀ ਹੈ, ਤਨ ਮਨ ਧਨ ਨਹੀਂ ਧੀਰੇ, ਨਾ ਤਨ ਉਹੇ ਜਿਹਾ ਰਿਹਾ, ਨਾ ਮਨ ਟਿਕਿਆ ਤੇ ਨਾ ਧਨ ਕੋਲੇ ਰਿਹਾ। ਤਨ ਪਹਿਲਾਂ ਬਚਪਨ ਸੀ, ਫਿਰ ਜਵਾਨੀ ਆਈ, ਫਿਰ ਬੁਢਾਪਾ ਹੋਇਆ, ਫਿਰ ਖਤਮ ਹੋ ਗਿਆ। ਮਨ ਇੱਕ ਪਾਸੇ ਨਹੀਂ ਟਿਕਦਾ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ ਚਾਰੇ ਕੁੰਡਾਂ ਭਾਲੇ। ਕਬਹੂ ਜੀਅੜਾ ਊਬ ਚੜਤ ਹੈ ਕਬਹੂ ਜਾਏ ਪਿਆਲੇ। ਇਹ ਮਨ ਦਾ ਕੋਈ ਪਤਾ ਨਹੀਂ। ਕਬੀਰ ਮਨ ਪੰਖੀ ਭਇਓ ਉਡ ਉਡ ਦਹ ਦਿਸ਼ ਜਾਏ। ਜੋ ਜੈਸੀ ਸੰਗਤ ਕਰੈ, ਜੋ ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਏ। ਤੇ ਬਾਬਾ ਧੰਨਾ ਸਾਹਿਬ ਇਹੀ ਗੱਲ ਕਹਿੰਦੇ ਨੇ, ਮਨ ਵੀ ਤੇਰਾ ਨਹੀਂ ਟਿਕਿਆ ਗੁਰੂ ਦੇ ਦੁਆਰੇ ਤੇ, ਰੱਬ ਦੇ ਦੁਆਰੇ ਤੇ। ਫਿਰ ਧਨ, ਧਨ ਸਦਾ ਰਹਿਣ ਵਾਲਾ ਥੋੜ੍ਹੀ ਹੈ। ਇਹ ਤਾਂ ਅੱਜ ਸਾਡੇ ਕੋਲ, ਕੱਲ੍ਹ ਨੂੰ ਕਿਸੇ ਹੋਰ ਕੋਲ। ਅਸੀਂ ਦਾਅਵੇ ਕਰਦੇ ਹਾਂ ਕਿ ਮੇਰੀ ਜ਼ਮੀਨ ਹੈ, ਮੇਰੀ ਜਾਇਦਾਦ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਹ ਸੰਸਾਰ ਤੋਂ ਚਲੇ ਗਿਆ ਨਾ, ਆ ਜਿੰਨੀ ਜਾਇਦਾਦ ਆ, ਜਿੰਨਾ ਤੇਰਾ ਧਨ ਦੌਲਤ ਆ, ਤੇਰੇ ਕੋਲੇ ਨਹੀਂ ਰਹਿਣਾ, ਖਤਮ ਹੋ ਜਾਣਾ ਇੱਕ ਦਿਨ। ਤਾਈਓ ਤਾਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ, ਉਹ ਦੁਨੀਆ ਦੇ ਲੋਕੋ, ਦੁਨੀਆ ਦੇ ਵਿੱਚ ਰਹਿਣ ਵਾਲੇ ਸੰਸਾਰ ਦੇ ਲੋਕੋ, ਤੁਸੀਂ ਪਾਪ ਨਾ ਕਰਿਆ ਕਰੋ। ਮਹਾਰਾਜ ਕਿਹੜਾ ਪਾਪ ਕਰਦੇ ਹਾਂ ਅਸੀਂ? ਸਤਿਗੁਰ ਕਹਿੰਦੇ ਕਾਹੇ ਪੂਤ ਝਗਰਤ ਹੋ ਸੰਗ ਬਾਪ। ਆਪਣੇ ਪਿਤਾ ਨਾਲ ਲੜਨਾ ਸਭ ਤੋਂ ਵੱਡਾ ਪਾਪ ਹੈ। ਲੜਦੇ ਕਿਉਂ ਆ? ਜ਼ਮੀਨਾਂ ਜਾਇਦਾਦਾਂ ਪਿੱਛੇ, ਬਾਪੂ ਇਹ ਮੇਰੇ ਨਾਮ ਕਰਾ ਦੇ। ਮਹਾਰਾਜ ਕਹਿੰਦੇ ਬਸ ਜ਼ਮੀਨਾਂ ਜਾਇਦਾਦਾਂ ਧਨ ਦੌਲਤ ਕਰਕੇ ਆਪਣੇ ਪਿਤਾ ਨਾਲ ਲੜਦਾ। ਤੇ ਗੁਰੂ ਪਾਤਸ਼ਾਹ ਨੇ ਤਾਂ ਹੀ ਸਾਨੂੰ ਆਖਿਆ, ਬਾਣੀ ਦੇ ਵਿੱਚ ਆਖਿਆ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਸਭ ਤੋਂ ਵੱਡਾ ਪਾਪ ਹੈ ਜਿਨ੍ਹਾਂ ਨੇ ਤੈਨੂੰ ਜੰਮਿਆ, ਪਾਲਿਆ, ਪਲੋਸਿਆ, ਵੱਡਾ ਕੀਤਾ, ਉਹਨਾਂ ਦੇ ਨਾਲ ਜੇ ਤੂੰ ਝਗੜਦਾ ਹੈ, ਲੜਦਾ ਹੈ, ਤਾਂ ਸਭ ਤੋਂ ਵੱਡਾ ਪਾਪ ਕਰ ਰਿਹਾ ਹੈ। ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨ ਆਪ। ਜਿਹੜੇ ਧਨ ਕਰਕੇ ਤੂੰ ਆਪਣੇ ਮਾਪਿਆਂ ਨਾਲ ਲੜਦਾ ਝਗੜਦਾ, ਮਹਾਰਾਜ ਕਹਿੰਦੇ ਧਨ ਰਹਿਣਾ ਤੇਰੇ ਕੋਲ ਵੀ ਨਹੀਂ। ਤੇਰੇ ਬਾਪੂ ਕੋਲ ਰਿਹਾ ਧਨ, ਦਾਦੇ ਕੋਲ ਰਿਹਾ, ਪੜਦਾਦੇ ਕੋਲ ਰਿਹਾ, ਇਹ ਜ਼ਮੀਨਾਂ ਜਾਇਦਾਦਾਂ, ਹੀਰੇ ਮੋਤੀ ਜਵਾਹਰਾਤ ਜੋ ਵੀ ਜੋੜ ਕੇ ਰੱਖਿਆ, ਮਹਾਰਾਜ ਕਹਿੰਦੇ ਉਹ ਸਭ ਕੁਝ ਛੱਡ ਕੇ ਚਲੇ ਗਏ। ਇਸ ਕਰਕੇ ਤਨ ਮਨ ਤੇ ਧਨ ਵੀ ਨਹੀਂ ਟਿਕਿਆ। ਲਾਲਚ ਬਿਖ ਕਾਮ ਲੁਬਧ ਰਾਤਾ। ਇਹ ਲੋਭੀ ਜੀਵ ਜ਼ਹਿਰ ਰੂਪ ਪਦਾਰਥਾਂ ਦੇ ਲਾਲਚ ਦੇ ਵਿੱਚ, ਕਾਮ ਵਾਸ਼ਨਾ ਦੇ ਵਿੱਚ ਹਮੇਸ਼ਾ ਰਾਤਾ ਮਤਲਬ ਰੰਗਿਆ ਰਹਿੰਦਾ ਹੈ। ਫਿਰ ਹੋਇਆ ਕੀ? ਮਨ ਬਿਸਰੇ ਪ੍ਰਭ ਹੀਰੇ, ਮਨ ਦੇ ਵਿੱਚੋਂ ਹੀਰਾ ਅਮੋਲਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵਿਸਾਰ ਦਿੱਤਾ। ਇਹ ਰਹਾਉ ਵਾਲਾ ਬੰਦ ਹੈ। ਸੋ ਗੁਰੂ ਪਿਆਰਿਓ, ਸਤਿਗੁਰੂ ਧੰਨਾ ਮਹਾਰਾਜ ਜੀ ਕਹਿੰਦੇ, ਹੇ ਮਨੁੱਖ, ਹੇ ਪ੍ਰਾਣੀ, ਤੂੰ ਸੰਸਾਰ ਦੇ ਉੱਤੇ ਰੱਬ ਦਾ ਨਾਮ ਜਪਣਾ ਸੀ, ਪਰ ਤੂੰ ਰੱਬ ਨੂੰ ਹੀ ਵਿਸਾਰ ਦਿੱਤਾ। ਇਹ ਹੈ ਰਹਾਉ ਵਾਲਾ ਬੰਦ। ਅੱਗੇ ਪਹਿਲੇ ਬੰਦ ਵਿੱਚ ਕੀ ਸਮਝਾਉਣਾ ਕਰਦੇ ਨੇ? ਬਿਖ ਫਲ ਮੀਠ ਲਗੇ ਮਨ ਬਉਰੇ, ਚਾਰ ਵਿਚਾਰ ਨਾ ਜਾਣਿਆ। ਹੇ ਕਮਲੇ ਮਨ, ਇਹ ਜ਼ਹਿਰ ਰੂਪ ਫਲ ਤੈਨੂੰ ਮਿੱਠੇ ਲੱਗਦੇ ਨੇ, ਚਾਰ ਵਿਚਾਰ ਨਾ ਜਾਣਿਆ, ਤੈਨੂੰ ਸੋਹਣੀ ਵਿਚਾਰ ਫੁਰਦੀ ਹੀ ਨਹੀਂ, ਚੰਗੇ ਵਿਚਾਰ ਤਾਂ ਤੇਰੇ ਮਨ ਤੇ ਆਉਂਦੇ ਨਹੀਂ, ਹਮੇਸ਼ਾ ਭੈੜੀ ਮੱਤ ਹੀ ਰੱਖੀ ਫਿਰਦਾ ਹੈ। ਗੁਣ ਤੇ ਪ੍ਰੀਤ ਬੜੀ ਅਨਭਾਂਤੀ, ਜਨਮ ਮਰਨ ਫਿਰ ਤਾਨਿਆ। ਗੁਣ ਤੇ ਰੱਬ ਦੇ ਗੁਣਾਂ ਨੂੰ ਯਾਦ ਨਹੀਂ ਕਰਦਾ, ਚੰਗੇ ਗੁਣ ਵਧਣੇ ਚਾਹੀਦੇ ਸੀ। ਗੁਣ ਤੇ ਪ੍ਰੀਤ ਬੜੀ ਅਨਭਾਂਤੀ, ਅਨ ਮਤਲਬ ਹੋਰ, ਭਾਂਤੀ ਮਤਲਬ ਕਈ ਕਿਸਮਾਂ ਦੀ ਵਿਚਾਰ ਤੇਰੇ ਅੰਦਰ ਪੈਦਾ ਹੋ ਗਈ, ਬੁਰਾਈਆਂ ਪੈਦਾ ਹੋ ਗਈਆਂ, ਗੁਣ ਖਤਮ ਹੋ ਗਏ। ਫਿਰ ਕੀ ਹੋਇਆ? ਜਨਮ ਮਰਨ ਫਿਰ ਤਾਨਿਆ, ਤੇਰਾ ਸੰਸਾਰ ਤੇ ਆਉਣਾ ਸਫਲਾ ਨਹੀਂ ਹੋਇਆ। ਕਿਉਂ? ਕਿਉਂਕਿ ਤੂੰ ਜਨਮ ਮਰਨ ਦੇ ਤਾਣੇ ਵਿੱਚ ਉਲਝ ਗਿਆ। ਜਿਵੇਂ ਮੱਕੜੀ ਹੈ ਨਾ, ਘਰਾਂ ਦੇ ਵਿੱਚ ਜਾਲੇ ਲੱਗਦੇ ਨੇ, ਉਹ ਜਾਲਾ ਬਣਾਉਣ ਵਾਲੀ ਇੱਕ ਮੱਕੜੀ ਹੈ, ਉਹ ਆਪ ਹੀ ਜਾਲਾ ਬੁਣਦੀ ਹੈ ਅਤੇ ਆਪ ਹੀ ਜਾਲੇ ਵਿੱਚ ਫਸ ਜਾਂਦੀ ਹੈ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੇ ਮਨੁੱਖ, ਇਹ ਸਤਿਗੁਰ ਧੰਨਾ ਮਹਾਰਾਜ ਕਹਿ ਰਹੇ ਨੇ, ਜਨਮ ਮਰਨ ਫਿਰ ਤਾਨਿਆ, ਤੂੰ ਆਪਣਾ ਜਨਮ ਮਰਨ ਦਾ ਜਿਹੜਾ ਤਾਣਾ ਹੈ ਇਹ ਆਪ ਹੀ ਬੁਣ ਕੇ ਬੈਠ ਗਿਆ। ਜੁਗਤ ਜਾਨ ਨਹੀਂ ਹਿਰਦੈ ਨਿਵਾਸੀ, ਜਲਤ ਜਾਲ ਜਮ ਫੰਦ ਪਰੇ। ਹੇ ਮੇਰੇ ਮਨ, ਜੀਵਨ ਦੀ ਜੁਗਤ ਸਮਝ ਕੇ ਤੂੰ ਇਹ ਜੁਗਤ ਆਪਣੇ ਅੰਦਰ ਪੈਦਾ ਹੀ ਨਹੀਂ ਕੀਤੀ, ਪੱਕੀ ਨਹੀਂ ਕੀਤੀ ਕਿ ਜਲਤ ਜਾਲ ਜਮ ਫੰਦ ਪਰੇ। ਤੂੰ ਇਸ ਸੰਸਾਰ ਦੇ ਤ੍ਰਿਸ਼ਨਾ ਰੂਪੀ ਅੱਗ ਦੇ ਵਿੱਚ ਜਲ ਰਿਹਾ ਹੈ।
ਜਮ ਫੰਦ ਪਰੇ, ਵਿਕਾਰਾਂ ਰੂਪੀ ਜਮਾਂ ਦੇ ਗਲ ਦੇ ਵਿੱਚ ਫਾਹੇ ਪਾ ਲਏ। ਬਿਖ ਫਲ ਸੰਚ ਭਰੇ ਮਨ ਐਸੇ, ਪਰਮ ਪੁਰਖ ਪ੍ਰਭ ਮਨ ਵਿਸਰੇ। ਬਿਖ ਫਲ, ਤੂੰ ਵਿਸ਼ੇ ਰੂਪੀ ਵਿਕਾਰਾਂ ਰੂਪੀ ਫਲ ਇਕੱਠੇ ਕਰ ਲਏ, ਮਨ ਦੇ ਵਿੱਚ ਭਰ ਲਏ। ਪਰਮ ਪੁਰਖ ਪ੍ਰਭ ਮਨ ਵਿਸਰੇ, ਉਹ ਪਰਮ ਸ੍ਰੇਸ਼ਟ ਪੁਰਖ ਜਿਹੜਾ ਸਭਨਾਂ ਦੇ ਵਿੱਚ ਵਸ ਰਿਹਾ ਹੈ, ਅਕਾਲ ਪੁਰਖ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਨ ਵਿਸਰੇ, ਮਨ ਤੋਂ ਹੀ ਵਿਸਾਰ ਦਿੱਤਾ। ਗਿਆਨ ਪ੍ਰਵੇਸ਼ ਗੁਰੈ ਤਨ ਦੀਆ, ਧਿਆਨ ਮਾਨ ਮਨ ਏਕਮਏ। ਹੇ ਮਨੁੱਖ, ਹੁਣ ਬਾਬਾ ਧੰਨਾ ਸਾਹਿਬ ਕਹਿੰਦੇ ਜਦੋਂ ਗੁਰੂ ਨੇ ਤੈਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਬਖਸ਼ਿਸ਼ ਕਰ ਦਿੱਤਾ, ਗਿਆਨ ਦੇ ਦਿੱਤਾ, ਗਿਆਨ ਪ੍ਰਵੇਸ਼ ਗੁਰਹਿ ਤਨ ਦੀਆ, ਗੁਰੂ ਨੇ ਇਹ ਧਨ ਦੇ ਦਿੱਤਾ, ਨਾਮ ਰੂਪੀ ਧਨ। ਧਿਆਨ ਮਾਨ ਮਨ ਏਕਮਏ, ਧਿਆਨ ਦਾ ਮਤਲਬ ਤੇਰੀ ਜਿਹੜੀ ਸੁਰਤ ਹੈ ਉਹ ਰੱਬ ਨਾਲ ਜੁੜ ਗਈ, ਗੁਰੂ ਨਾਲ ਜੁੜ ਗਈ। ਮਨ ਏਕਮਏ, ਮਨ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਇੱਕਮਿਕ ਹੋ ਗਿਆ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਪ੍ਰੇਮਾ ਭਗਤੀ ਨੂੰ ਤੈਂ ਮਾਣ ਲਿਆ, ਹਿਰਦੇ ਵਿੱਚ ਵਸਾ ਲਿਆ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਬੰਦਗੀ ਨੂੰ ਜੀਵਨ ਦਾ ਗਹਿਣਾ ਬਣਾ ਲਿਆ। ਸੁਖ ਜਾਣਿਆ, ਫਿਰ ਤੈਨੂੰ ਸਾਰੇ ਸੁੱਖ ਪ੍ਰਾਪਤ ਹੋ ਗਏ। ਤ੍ਰਿਪਤ ਅਗਾਨੇ ਮੁਕਤ ਭਏ, ਤ੍ਰਿਪਤੀ ਹੋ ਗਈ, ਤੂੰ ਰੱਜ ਗਿਆ। ਵਿਕਾਰ ਹੁਣ ਤੈਨੂੰ ਭੈੜੇ ਲੱਗਦੇ ਨੇ, ਪਹਿਲਾਂ ਵਿਕਾਰ ਰੂਪੀ ਫਲਾਂ ਨੂੰ ਖਾਂਦਾ ਸੀ, ਹੁਣ ਵਿਕਾਰਾਂ ਤੋਂ ਮੁਕਤ ਹੋ ਗਿਆ ਤੂੰ। ਅਗਾਨੇ ਦਾ ਮਤਲਬ ਰੱਜ ਗਿਆ, ਗੁਰੂ ਦੇ ਨਾਮ ਨਾਲ ਇੰਨਾ ਰੱਜ ਗਿਆ, ਹੁਣ ਤੈਨੂੰ ਫਲ ਰੂਪੀ ਜ਼ਹਿਰ ਰੂਪੀ ਜਿਹੜੇ ਵਿਕਾਰ ਨੇ ਉਹ ਚੰਗੇ ਨਹੀਂ ਲੱਗਦੇ। ਮੁਕਤ ਭਏ, ਸਤਿਗੁਰ ਕਹਿੰਦੇ ਤੂੰ ਜਿਉਂਦਾ ਹੀ ਮੁਕਤ ਹੋ ਗਿਆ। ਜੋਤ ਸਮਾਏ ਸਮਾਨੀ ਜਾ ਕੈ, ਅਛਲੀ ਪ੍ਰਭ ਪਹਿਚਾਨਿਆ। ਆਹ ਬੜੀ ਕਮਾਲ ਦੀ ਗੱਲ ਆਖੀ ਹੈ ਬਾਬਾ ਧੰਨਾ ਸਾਹਿਬ ਜੀ ਨੇ। ਕਹਿੰਦੇ ਜੋਤ ਸਮਾਏ ਸਮਾਨੀ ਜਾ ਕੈ, ਜਿਸ ਮਨੁੱਖ ਦੇ ਅੰਦਰ ਰੱਬ ਦੀ ਜੋਤ ਟਿਕ ਗਈ, ਪ੍ਰਭੂ ਦੀ ਜੋਤ ਟਿਕ ਗਈ, ਉਸਨੇ ਅਛਲੀ, ਅਛਲੀ, ਛਲ ਸ਼ਬਦ ਤੋਂ ਬਣਿਆ ਇਹ। ਛਲ ਦਾ ਮਤਲਬ ਹੋਣਾ ਕਿਸੇ ਨੂੰ ਛਲ ਲੈਣਾ, ਠੱਗ ਲੈਣਾ, ਲੁੱਟ ਲੈਣਾ ਧੋਖੇ ਨਾਲ। ਇਹ ਜਿਹੜੀ ਮਾਇਆ ਸਾਨੂੰ ਧੋਖੇ ਨਾਲ ਠੱਗ ਰਹੀ ਹੈ, ਲੁੱਟ ਰਹੀ ਹੈ। ਤੇ ਸਤਿਗੁਰੂ ਧੰਨਾ ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਹਿਰਦੇ ਵਿੱਚ, ਮਨ ਦੇ ਵਿੱਚ ਰੱਬ ਦੀ ਜੋਤ ਪ੍ਰਗਟ ਹੋ ਗਈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਖੁਦ ਟਿਕ ਗਿਆ। ਕਦੋਂ? ਗੁਰ ਹੈ ਪ੍ਰਵੇਸ਼, ਜਦੋਂ ਗਿਆਨ ਪ੍ਰਵੇਸ਼ ਗੁਰੈ ਤਨ ਦੀਆ, ਜਦੋਂ ਗੁਰੂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਰੂਪੀ ਧਨ ਦਿੱਤਾ, ਤਾਂ ਕਹਿੰਦੇ ਅਛਲੀ, ਛਲ ਮਤਲਬ ਠੱਗਿਆ ਜਾਣਾ, ਇੱਥੇ ਐੜਾ ਲੱਗ ਗਿਆ ਅੱਗੇ, ਅਛਲ ਜਿਹੜਾ ਠੱਗਿਆ ਨਹੀਂ ਜਾਂਦਾ, ਜਿਹੜਾ ਲੁੱਟਿਆ ਨਹੀਂ ਜਾਂਦਾ। ਅਛਲੀ ਪ੍ਰਭ ਪਹਿਚਾਨਿਆ, ਕਹਿੰਦੇ ਜਿਸ ਮਨੁੱਖ ਦੇ ਅੰਦਰ ਰੱਬ ਦੀ ਜੋਤ ਟਿਕ ਗਈ, ਉਹਨੇ ਨਾ ਛਲਿਆ ਜਾਣ ਵਾਲਾ ਪ੍ਰਭੂ ਅਕਾਲ ਪੁਰਖ ਪਛਾਣ ਲਿਆ। ਫਿਰ ਕੀ ਹੋਇਆ? ਧੰਨੈ ਧਨ ਪਾਇਆ ਧਰਣੀ ਤਰ, ਮਿਲ ਜਨ ਸੰਤ ਸਮਾਨਿਆ। ਕਹਿੰਦੇ ਇਸ ਧੰਨੇ ਨੇ ਵੀ, ਆਪਦੀ ਗੱਲ ਕਰ ਰਹੇ ਨੇ, ਧਨ ਪਾਇਆ, ਪ੍ਰਮਾਤਮਾ ਰੂਪੀ ਨਾਮ ਰੂਪੀ ਧਨ ਪਾ ਲਿਆ, ਰੱਬ ਰੂਪੀ ਧਨ ਪਾ ਲਿਆ। ਧਰਣੀ ਧਰ, ਧਰਣੀ ਮਤਲਬ ਧਰਤੀ, ਧਰ ਮਤਲਬ ਆਸਰਾ, ਇਹ ਧਰਤੀ ਦਾ ਆਸਰਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਰੂਪੀ ਧਨ ਪਾਇਆ। ਤੇ ਹੋਇਆ ਕੀ? ਮਿਲ ਸੰਤ ਜਨਾਂ ਸਮਾਨਿਆ। ਇਹ ਪਾਇਆ ਕਿੱਥੋਂ? ਸੰਤਾਂ ਨੂੰ ਮਿਲ ਕੇ। ਬਾਬਾ ਰਵਿਦਾਸ ਸਾਹਿਬ, ਬਾਬਾ ਕਬੀਰ ਸਾਹਿਬ, ਬਾਬਾ ਨਾਮਦੇਵ ਸਾਹਿਬ, ਬਾਬਾ ਸ੍ਰੀ ਸੈਣ ਜੀ। ਇਹ ਗੁਰੂ ਅਰਜਨ ਸਾਹਿਬ ਮਹਾਰਾਜ ਅਗਲੇ ਸ਼ਬਦ ਵਿੱਚ ਦੱਸ ਰਹੇ ਨੇ ਸਾਨੂੰ। ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਕੀਣਾ। ਬੁੰਨਾ ਤਾਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਨੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨਿਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁਤਕਾਰੀਆ, ਉਹ ਘਰ ਘਰ ਸੁਣਿਆ ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਨਿਆ। ਇੱਥੇ ਕਹਿ ਰਹੇ ਨੇ ਇਹ ਬਿਧ ਸੁਣ ਕੇ ਜੱਟ ਰੋ, ਉੱਪਰ ਵਾਲੇ ਰਹਿਬਰਾਂ ਦਾ ਜੀਵਨ ਵੇਖ ਕੇ ਕਿ ਇਹ ਜੇ ਰੱਬ ਨੂੰ ਪਾ ਸਕਦੇ ਨੇ ਬਾਬਾ ਕਬੀਰ ਸਾਹਿਬ, ਬਾਬਾ ਨਾਮਦੇਵ ਸਾਹਿਬ, ਬਾਬਾ ਰਵਿਦਾਸ ਸਾਹਿਬ, ਬਾਬਾ ਸੈਣ ਜੀ, ਜੇ ਇਹ ਰੱਬ ਦਾ ਰੂਪ ਬਣ ਸਕਦੇ ਨੇ ਤਾਂ ਮੈਂ ਕਿਉਂ ਨਹੀਂ ਬਣ ਸਕਦਾ? ਫਿਰ ਬਾਬਾ ਧੰਨਾ ਸਾਹਿਬ ਜੀ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਸਿਮਰਨਾ ਕੀਤਾ। ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਧੰਨੇ ਦੇ ਵੱਡੇ ਭਾਗ ਬਣ ਗਏ, ਰੱਬ ਨੂੰ ਪ੍ਰਤੱਖ ਜ਼ਾਹਰਾ ਵੇਖ ਲਿਆ, ਭਾਵ ਦਰਸ਼ਨ ਕਰ ਲਏ। ਸਾਰੀ ਕਾਇਨਾਤ ਵਿੱਚੋਂ, ਸਾਰੇ ਬ੍ਰਹਿਮੰਡ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨ ਹੋ ਗਏ। ਤਾਂ ਹੀ ਆਖਦੇ ਨੇ ਇੱਥੇ ਧੰਨੈ ਧਨ ਪਾਇਆ ਧਰਨੀ ਧਰ। ਧੰਨੇ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਪਾ ਲਿਆ, ਉਹ ਧਨ ਨੂੰ ਪਾ ਲਿਆ ਗੁਰੂ ਪਿਆਰਿਓ। ਤੇ ਫਿਰ ਜੀਵਨ ਸਵਰ ਗਿਆ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਹੈ। ਮੈਂ ਬੇਨਤੀ ਕਰਦਾ ਹੁੰਦਾ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਫੇਰ ਕਰਦੇ ਹਾਂ ਬਈ ਅਸੀਂ ਬਾਬਾ ਧੰਨਾ ਸਾਹਿਬ ਜੀ ਨੂੰ ਸਤਿਗੁਰ ਧੰਨਾ ਮਹਾਰਾਜ ਜੀ, ਭਗਤ ਧੰਨਾ ਜੀ ਆਖਿਆ ਕਰੀਏ। ਇਕੱਲਾ ਧੰਨਾ ਜੱਟ ਜਾਂ ਧੰਨਾ ਨਾ ਆਖ ਦਿਆ ਕਰੀਏ, ਕੋਈ ਆਮ ਮਨੁੱਖ ਨਹੀਂ, ਉਹ ਸਾਡੇ ਸਤਿਗੁਰ ਨੇ, ਸਾਡੇ ਰਹਿਬਰ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।